ਬੁਢਲਾਡੇ ਦਾ ਬਾਣੀਆ ਇੱਕ ਕਿੱਲੇ ਦੀ ਕੁਰਕੀ ਲੈ ਕੇ ਗਿਆ ਸੀ, ਚੱਕ ਲਈ ਸ਼ੇਰਾਂ ਦੇ ਅਮ, ਪਿਰਥੀਪਾਲ ਨੇ ਉੱਥੇ ਆਪਣੀ ਜਾਨ ਦੇਤੀ ਸੀ ਇੱਕ ਕਿੱਲੇ ਖਾਤਰ। ਇਹ ਇਹ ਦੋ ਸੌ ਬਾਰਾਂ ਕਿੱਲੇ ਖਾਤਰ ਨਾ ਸਾਡੇ ਲਈ ਚੌਦਾਂ ਪੰਦਰਾਂ ਨੇ ਬੰਦੇ ਜਿਹੜੇ ਜਾਨ ਦੇਣ ਨੂੰ ਸਾਨੂੰ ਲਿਖ ਕੇ ਦੇਈ ਬੈਠੇ ਨੇ। ਇੱਕ ਤਾਂ ਆਹ ਬੈਠਾ ਹੈ, ਇੱਕ ਸਰਪੰਚਾਂ ਦਾ ਜੋਗਿੰਦਰ ਹੈ, ਹੋਰ ਕਈ ਬੰਦੇ ਨੇ, ਚੌਦਾਂ ਜਣੇ ਨੇ। ਇਹ ਕਹਿੰਦੇ ਵੀ ਅਸੀਂ ਮਰ ਜਾਂਗੇ, ਵਾਹਣ ਨਹੀਂ ਦੇਵਾਂਗੇ।
ਕੀ ਕਹੋਗੇ? ਮੈਂ ਦੇਖਿਆ ਸੀਗਾ ਵੋਟਾਂ ਤੋਂ ਪਹਿਲਾਂ ਵੀ ਤੁਸੀਂ ਵੀ ਬੜੇ ਆਮ ਆਦਮੀ ਪਾਰਟੀ ਦੇ ਹੁਣ ਖਿਲਾਫ ਅੱਜ ਨਜ਼ਰ ਆ ਰਹੇ ਹੋ, ਬੜੇ ਗੁਣਗਾਨ ਕਰਦੇ, ਝੰਡਾ ਮੋਢੇ ਤੇ ਧਰ ਕੇ ਉਹ ਕਰਦੇ ਸੀ। ਇਹਨਾਂ ਛੇਤੀ ਕਿਉਂ ਜਿਹੜਾ ਉਹ ਹੋ ਗਿਆ?
ਸਾ- ਸਾਡੇ ਪਿੰਡ ਦੀ ਦੋ ਹਜ਼ਾਰ ਬਾਈ ਸੌ ਵੋਟ ਹੈ, ਉਹਦੇ ਵਿੱਚੋਂ ਅਸੀਂ ਸਤਾਰਾਂ ਸੌ ਵੋਟ ਪਵਾਤੀ ਸੀ ਇਹਨਾਂ ਨੂੰ। ਹੁਣ ਜਦੋਂ ਇਹ ਸਾਡੇ ਗਲ ਨੂੰ ਹੱਥ ਪਾਉਂਦੇ ਨੇ ਜਾਂ ਸਾਡੀ ਦਾੜੀ ਨੂੰ ਹੱਥ ਪਾਉਂਦੇ ਨੇ, ਹੁਣ ਅਸੀਂ ਇਹਨਾਂ ਦਾ ਝੰਡਾ ਸਿੱਟਤਾ। ਹੁਣ ਅਸੀਂ ਕਿਸਾਨ ਯੂਨੀਅਨ ਦਾ ਡਕੌਂਦਿਆਂ ਦਾ ਚੱਕ ਲਿਆ ਬੂਟੇ ਬੁਰਜ ਗਿੱਲ ਵਾਲਾ। ਤਾਂ ਐਂ ਪਛਤਾਉਣਗੇ ਵੀ ਯਾਰ ਉਹੀ ਪਿੰਡ ਹੈ ਜਿੱਥੇ ਆਪਾਂ ਨੂੰ ਬਿਸਕੁਟਾਂ ਨਾਲ ਚਾਹ ਮਿਲਦੀ ਹੁੰਦੀ, ਚਾਹ ਨਾਲ ਬਿਸਕੁਟ ਮਿਲਦੇ ਹੁੰਦੇ।
ਹੁਣ ਫਿਰ ਕੀ ਚਾਹ ਪਿਆਉਂ ਪਿਆਉਂ
ਤੇ ਜਾਂ ਚਾਹ ਨਾਲ ਹੋਰ ਭੁਜੀਆ ਬਦਾਣਾ ਖੋਆ ਖੱਪਾ ਮਿਲਦਾ ਹੁੰਦਾ। ਆ ਬੈਠਾ ਮੇਰੇ ਮਗਰ, ਤੇਰਾਂ ਸੌ ਰੁਪਈਏ ਦੇ ਲਿਆਂਦੇ ਸੀ, ਪਤਾ ਨਹੀਂ ਕੀ ਲਿਆ ਬਿਸਕੁਟ, ਪਤਾ ਨਹੀਂ ਕੀ।
ਸੱਤ ਹਜ਼ਾਰ ਲਾਇਆ ਸੀ,
ਸੱਤ ਹਜ਼ਾਰ ਲੱਗ ਗਿਆ ਸੀ ਇਹਦਾ। ਝੂਠ ਨਹੀਂ ਮਾਰਾਂਗੇ। ਨਾਲ ਇਹਨਾਂ ਨੂੰ ਖੋਆ, ਰਸਗੁੱਲੇ, ਬ- ਬ- ਕਰੀਮ ਵਾਲੇ ਬਿਸਕੁਟ, ਉਹਨਾਂ ਦੇ ਸੰਨ 'ਚ ਕਰੀਮ ਜੀ ਨਹੀਂ ਹੁੰਦੀ ਇੱਕ ਲੱਗੀ ਬਿਸਕੁਟਾਂ ਦੇ, ਉਹੇ ਜਿਹੇ ਬਿਸਕੁਟ ਇਹਨਾਂ ਨੂੰ ਖਵਾਏ ਨੇ। ਤੇ ਇਹ ਉਲਟੇ ਹੁਣ ਸਾਨੂੰ ਨਾ ਸਾਡੇ ਘਰਾਂ ਚ ਆ ਕੇ ਉੱਥੇ ਦਸ ਵੀਹ ਬੰਦੇ ਸੱਦ ਕੇ ਉਹਨਾਂ ਨੂੰ ਵਰਗਲਾ ਕੇ ਤੁਸੀਂ ਵਾਹਣ ਦੇ ਦਿਓ, ਤੁਸੀਂ ਐਂ ਕਰ ਦਿਓ, ਮਤਲਬ ਕਿ ਧੋਖੇ ਤੇ ਸਾਨੂੰ ਧੋਖਾ ਕਰਨਾ।
ਹੁਣ ਵੀ ਖਵਾਉਂਗੇ ਬਿਸਕੁਟ ਚਾਹ ਨਾਲ?
ਹੁਣ ਚੱਜ ਨਾਲ ਖਵਾਵਾਂਗੇ, ਹੁਣ ਦੂਜੇ ਲੋਟ ਖਵਾਵਾਂਗੇ। ਹਾਂ, ਹੁਣ ਇਹਨਾਂ ਨੂੰ ਆਉਣ ਦੇ ਪਿੰਡ 'ਚ, ਹੁਣ ਦੂਜੇ ਲੋਟ ਉੱਥੇ ਫਲੇ 'ਚ ਖੜਾਂਗੇ ਜਾਂ ਇੱਥੇ ਖੜਾਂਗੇ।
ਪੰਜਾਬ ਸਰਕਾਰ ਵੱਲੋਂ land pooling ਪਾਲਿਸੀ ਲਿਆਂਦੀ ਗਈ ਆ, ਜਿਸ ਦਾ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ। ਅਸੀਂ ਪਿੰਡ ਠੂਠਿਆਂ ਵਾਲੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦੋ ਸੌ ਬਾਰਾਂ ਏਕੜ ਦੇ ਕਰੀਬ ਜ਼ਮੀਨ ਅਕਵਾਇਰ ਹੋਣ ਦੇ ਲਈ ਜਿਹੜਾ ਲਗਾਤਾਰ ਕਿਸਾਨ ਆਪਣਾ ਰੋਸ ਜਤਾ ਰਿਹਾ ਕਿ ਇੱਕ ਵੀ ਇੰਚ ਜਿਹੜੀ ਜ਼ਮੀਨ ਦੇ ਉੱਪਰ ਕਿਸੇ ਵੀ ਸਰਕਾਰ ਨੂੰ ਜਾਂ ਕਿਸੇ ਵੀ ਰਾਜ ਘਰਾਣੇ ਨੂੰ ਕਬਜ਼ਾ ਨਹੀਂ ਹੋਣ ਦਿੱਤਾ ਜਾਏਗਾ। ਸੱਥ ਦੇ ਵਿੱਚ ਮੌਜੂਦ ਆ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਕਿਸਾਨ ਮੌਜੂਦ ਨੇ, ਗੱਲਬਾਤ ਕਰਾਂਗੇ ਇਸ ਪੂਰੇ ਮਸਲੇ ਨੂੰ ਲੈ ਕੇ। ਕੀ ਕਹੋਗੇ ਬਾਪੂ ਜੀ, ਜਿਵੇਂ ਲਗਾਤਾਰ ਦੇਖਦੇ ਆਉਂਦੇ ਆ, ਦੇਖਦਾ ਹੁੰਦਾ ਤਾਂ ਹਮੇਸ਼ਾ ਸੜਕਾਂ ਤੇ ਰਹਿੰਦਾ ਗਾ, ਹੁਣ ਸਰਕਾਰ ਵੱਲੋਂ ਜਿਹੜੀ ਪਾਲਿਸੀ ਲਿਆਂਦੀ ਗਈ ਹੈ ਇਹਦਾ ਵੀ ਲਗਾਤਾਰ ਹੁਣ ਫਿਰ ਵਿਰੋਧ ਉਸੇ ਤਰ੍ਹਾਂ ਸ਼ੁਰੂ ਹੋ ਚੁੱਕਾ ਹੈਗਾ।
ਇੱਕ ਸੌ ਬਾਰਾਂ ਕਿੱਲਾ ਦਾ ਦੋ ਸੌ ਬਾਰਾਂ ਕਿੱਲਾ ਨੇ। ਸਾਡਾ ਇਤਿਹਾਸ ਗਵਾਹ ਹੈ। ਵੀਰੋਂ ਕੀ ਨਾ ਇੱਕ ਬੁਢਲਾਡੇ ਦਾ ਬਾਣੀਆ ਇੱਕ ਕਿੱਲੇ ਦੀ ਕੁਰਕੀ ਲੈ ਕੇ ਗਿਆ ਸੀ, ਚੱਕ ਲਈ ਸ਼ੇਰਾਂ ਦੇ ਅਮ, ਪਿਰਥੀਪਾਲ ਨੇ ਉੱਥੇ ਆਪਣੀ ਜਾਨ ਦੇਤੀ ਸੀ ਇੱਕ ਕਿੱਲੇ ਖਾਤਰ। ਇਹ ਇਹ ਦੋ ਸੌ ਬਾਰਾਂ ਕਿੱਲੇ ਖਾਤਰ ਨਾ ਸਾਡੇ ਲਈ ਚੌਦਾਂ ਪੰਦਰਾਂ ਨੇ ਬੰਦੇ ਜਿਹੜੇ ਜਾਨ ਦੇਣ ਨੂੰ ਸਾਨੂੰ ਲਿਖ ਕੇ ਦੇਈ ਬੈਠੇ ਨੇ। ਇੱਕ ਤਾਂ ਆਹ ਬੈਠਾ ਹੈ, ਇੱਕ ਸਰਪੰਚਾਂ ਦਾ ਜੋਗਿੰਦਰ ਹੈ, ਹੋਰ ਕਈ ਬੰਦੇ ਨੇ, ਚੌਦਾਂ ਜਣੇ ਨੇ। ਇਹ ਕਹਿੰਦੇ ਵੀ ਅਸੀਂ ਮਰ ਜਾਂਗੇ, ਵਾਹਣ ਨਹੀਂ ਦੇਵਾਂਗੇ।
ਅੱਛਾ, ਵਾਹਣ ਜਿਹੜਾ ਜ਼ਮੀਨ ਆ ਜਾਨ ਤੋਂ ਵੀ ਪਿਆਰੀ ਆ?
ਹਾਂ, ਜਾਨ ਤੋਂ ਪਿਆਰੀ ਹੈ। ਜਿਵੇਂ ਸਾਨੂੰ ਜਵਾਕ ਪਿਆਰੇ ਨੇ, ਇਹ ਉਦੋਂ ਵੀ ਵੱਧ ਪਿਆਰੀ ਹੈ। ਜੇ ਇਹ ਰਹੂਗੀ ਫੇਰ ਹੀ ਸਾਡੇ ਜਵਾਕ ਰੋਟੀ ਟੁੱਕ ਖਾਣਗੇ। ਜੇ ਸਾਡਾ ਵਾਹਣ ਹੀ ਵਗ ਗਿਆ, ਸਾਡੇ ਜਵਾਕ ਫੇਰ ਕੀ ਖਾਣਗੇ? ਇਹ ਤਾਂ ਸਾਨੂੰ ਜਾਨ ਤੋਂ ਵੱਧ, ਫਿਰ ਜਵਾਕਾਂ ਤੋਂ ਵੀ ਵੱਧ ਪਿਆਰੀ ਹੈ।
ਇਹਦਾ ਬੜੇ ਫਾਇਦੇ ਗਿਣਾ ਰਹੇ ਨੇ, ਕਹਿੰਦੇ ਬੜਾ ਫਾਇਦਾ ਹੋਊਗਾ।
ਕੀ ਫਾਇਦਾ ਹੋਊਗਾ? ਸਾਥੋਂ ਅੱਠ ਕਨਾਲਾਂ ਲੈ ਕੇ ਕਹਿੰਦੇ ਮਗਰੋਂ ਤੁਹਾਨੂੰ ਦੋ ਕਨਾਲਾਂ ਛੱਡ ਦਿਆਂਗੇ। ਲੈ ਦੇਖ, ਪਚੱਤਰ ਪੈਸੇ ਅਸੀਂ ਰੱਖ ਲਾਂਗੇ, ਪੱਚੀ ਪੈਸੇ ਕਹਿੰਦੇ ਤੁਹਾਨੂੰ ਮੋੜ ਦਿਆਂਗੇ। ਇਹਦਾ ਸਾਨੂੰ ਕੀ ਫਾਇਦਾ ਹੋਇਆ ਵੀ?
ਕੀ ਕਹੋਗੇ? ਮੈਂ ਦੇਖਿਆ ਸੀਗਾ ਵੋਟਾਂ ਤੋਂ ਪਹਿਲਾਂ ਵੀ ਤੁਸੀਂ ਵੀ ਬੜੇ ਆਮ ਆਦਮੀ ਪਾਰਟੀ ਦੇ ਹੁਣ ਖਿਲਾਫ ਅੱਜ ਨਜ਼ਰ ਆ ਰਹੇ ਹੋ, ਬੜੇ ਗੁਣਗਾਨ ਕਰਦੇ, ਝੰਡਾ ਮੋਢੇ ਤੇ ਧਰ ਕੇ ਉਹ ਕਰਦੇ ਸੀ। ਇਹਨਾਂ ਛੇਤੀ ਕਿਉਂ ਜਿਹੜਾ ਉਹ ਹੋ ਗਿਆ?
ਸਾ- ਸਾਡੇ ਪਿੰਡ ਦੀ ਦੋ ਹਜ਼ਾਰ ਬਾਈ ਸੌ ਵੋਟ ਹੈ, ਉਹਦੇ ਵਿੱਚੋਂ ਅਸੀਂ ਸਤਾਰਾਂ ਸੌ ਵੋਟ ਪਵਾਤੀ ਸੀ ਇਹਨਾਂ ਨੂੰ। ਤੇ ਹੁਣ ਜਦੋਂ ਇਹ ਸਾਡੇ ਗਲ ਨੂੰ ਹੱਥ ਪਾਉਂਦੇ ਨੇ ਜਾਂ ਸਾਡੀ ਦਾੜੀ ਨੂੰ ਹੱਥ ਪਾਉਂਦੇ ਨੇ, ਹੁਣ ਅਸੀਂ ਇਹਨਾਂ ਦਾ ਝੰਡਾ ਸਿੱਟਤਾ। ਹੁਣ ਅਸੀਂ ਕਿਸਾਨ ਯੂਨੀਅਨ ਦਾ ਡਕੌਂਦਿਆਂ ਦਾ ਚੱਕ ਲਿਆ ਬੂਟੇ ਬੁਰਜ ਗਿੱਲ ਵਾਲਾ।
ਝੰਡੇ ਡੰਡਾ ਪਰ ਹੈਗਾ ਹੁਣ ਜਥੇਬੰਦੀ ਦਾ, ਕਿਸੇ ਪਾਰਟੀ ਦਾ ਨਹੀਂ
ਨਾ ਹੁਣ ਤੱਕ ਕਿਸਾਨ ਜਥੇਬੰਦੀ ਦਾ ਹੈ, ਹੋਰ ਕਿਸੇ ਪਾਰਟੀ ਦਾ ਨਾ, ਕਾਂਗਰਸ ਨਾ ਅਕਾਲੀਆਂ ਦਾ, ਕਿਸੇ ਦਾ ਨਹੀਂ। ਡਾਂਗ 'ਚ ਝੰਡਾ ਹੈ ਤੇ ਹੁਣ ਇਹ ਕਿਸਾਨ ਯੂਨੀਅਨ ਦਾ ਝੰਡਾ ਹੈ।
ਜੇ ਹੁਣ ਧੱਕੇ ਨਾਲ ਕਵਰ ਕਰਨ ਵਾਸਤੇ ਆਇਆ ਤਾਂ ਕੀ ਤੁਹਾਡੀ ਅਗਲੀ ਰਣਨੀਤੀ ਕੀ ਕੀਤੀ ਹੋਈ ਹੈ?
ਧੱਕੇ ਨਾਲ ਤੈਨੂੰ ਮੈਂ ਗਣੇ ਗਣਿਆ ਤੇ ਵੀ ਚੌਦਾਂ ਬੰਦੇ ਤਾਂ ਮਰਨ ਨੂੰ ਤਿਆਰ ਨੇ, ਅੱਗ ਲਾ ਕੇ ਮੱਚਣ, ਤੇਲ ਪਾ ਕੇ, ਜਿਵੇਂ ਵੀ ਉਹਨਾਂ ਦਾ ਮੂਹਰੇ ਹੋ ਕੇ ਮਰਨ ਡਾਂਗਾ ਖਾ ਕੇ। ਬਾਕੀ ਦੇ ਅਸੀਂ ਹੈਗੇ, ਜਿਹੜਾ ਕੋਈ ਪੈਰ ਵੀ ਬਾਹਾਂ 'ਚ ਧਰੂਗਾ ਨਹੁੰ ਤੇ ਮਰਾਂਗੇ। ਡਾਂਗ ਸਹੁੰ ਖਾਧੀ ਹੋਈ ਹੈ ਵੀ ਬਾਹਾਂ 'ਚ ਨਹੀਂ ਵੜਨ ਦੇਵਾਂਗੇ।
ਕਿੰਨਾ ਕੁ ਜਿਹੜੀ ਆਸ ਹੁੰਦੀ ਹੈ ਜਦੋਂ ਕਿਸਾਨ ਆ ਨਾ, ਸਰਕਾਰ ਚੁਣਦੇ ਹੋ ਤੁਸੀਂ, ਆਸਾਂ ਹੁੰਦੀਆਂ ਨੇਗੀਆਂ ਵੀ ਆਹ ਸਰਕਾਰ ਸਾਡੀ ਬਾਂਹ ਫੜੂ। ਸੱਤਰ ਤੋਂ ਪਝੱਤਰ ਸਾਲ ਹੋ ਗਏ ਚੁਣਦਿਆਂ ਨੂੰ, ਵਾਅਦੇ ਕਿੰਨੇ ਕੁ ਪੂਰੇ ਕਰਦੇ ਆ ਇਹ?
ਹਾਂ, ਅਠੱਤਰ ਸਾਲ ਹੋ ਗਏ ਸਾਨੂੰ ਸਰਕਾਰਾਂ ਚੁਣਦਿਆਂ ਨੂੰ ਅੱਜ, ਤੇ ਦੋ ਸਾਲਾਂ ਨੂੰ ਪੂਰੇ ਅੱਸੀ ਸਾਲ ਹੋ ਜਾਣਗੇ। ਇਹ ਜਦੋਂ ਇੱਥੇ ਸੱਥਾਂ 'ਚ ਹੁੰਦੇ ਨੇ, ਉਦੋਂ ਜਿਵੇਂ ਆਪਾਂ ਬੇਰੀ ਨੂੰ ਪਿਉਂਦ ਚੜਾਉਂਦੇ ਆ ਨਾ, ਉਦੋਂ ਇਹ ਬੰਦੇ ਹੋਰ ਹੁੰਦੇ ਨੇ। ਜਦੋਂ ਚੰਡੀਗੜ੍ਹ ਵਗ ਜਾਂਦੇ, ਇਹਨਾਂ ਨੂੰ ਇਹੋ ਜਿਹੀ ਪਿਉਂਦ ਚੜ੍ਹਦੀ ਹੈ, ਇਹ ਸਾਡੇ ਦੁਸ਼ਮਣ ਬਣ ਜਾਂਦੇ ਨੇ ਲੋਕ। ਇਹ ਲੋਕ ਰਾਜ ਦਾ ਕੋਈ ਤੰਤਰੀ ਇਹੋ ਜਿਹਾ ਲੋਕ ਰਾਜ ਦੀ। ਉਹ ਪਹਿਲਾਂ ਅਸੀਂ ਸਤੱਤਰ 'ਚ ਗੀਤ ਗਾਉਂਦੇ ਹੁੰਦੇ ਪੀਐਸ ਯੂ ਵਾਲੇ ਕਿ ਚੱਲਦੀ ਤੇਰੇ ਤੇ ਲੋਕ ਰਾਜ ਦੀ ਆਰੀ, ਸਾਡੇ ਤੇ ਲੋਕ ਰਾਜ ਦੀ ਆਰੀ ਚੱਲਦੀ ਹੈ।
ਹਾਲਾਂਕਿ ਧਰਨੇ ਚੋਂ ਨਿਕਲੀ ਪਾਰਟੀ ਆਮ ਆਦਮੀ ਪਾਰਟੀ ਤਾਂ ਸੀਐਮ ਸਾਹਿਬ ਬਿਆਨ ਵੀ ਦਿੰਦੇ ਆ, ਕਹਿੰਦੇ ਇਕੱਠੇ ਹੋ ਕੇ ਚਾਰ ਬੰਦੇ ਜਿੱਥੇ ਜੀ ਕਰਦਾ ਧਰਨਾ ਲਾਉਂਦੇ ਆ। ਕਿਉਂ ਧਰਨੇ ਲਾਉਣੇ? ਸ਼ੌਂਕ ਆ ਕੋਈ ਧਰਨੇ ਲਾਉਣਾ?
ਉਹ ਇਹ ਸਾਨੂੰ ਕੋਈ ਸ਼ੌਂਕ ਨਹੀਂ ਧੁੱਪੇ ਬੈਠਣ ਦਾ, ਸਾਨੂੰ ਕੋਈ ਚਾਅ ਨਹੀਂ ਧੁੱਪੇ ਬੈਠਣ ਦਾ। ਬਰੇਟੀ ਥਾਣੇ ਮੂਹਰੇ ਬੈਠੇ ਸੀ, ਇੱਕ ਚੱਪਲ ਤਾਂ ਲਾਹ ਕੇ ਦੋਨੇ ਪੈਰਾਂ ਥੱਲੇ ਲੈਤੀ, ਦੂਜੀ ਮਾਂਗਰ ਲੈਤੀ, ਦੂਜੀ ਚੱਪਲ ਤੇ ਇੰਨੀ ਸ- ਸੜਕ ਤੱਤੀ ਸੀ, ਮੇਰੇ ਹਜੇ ਯਾਦ ਹੈ। ਸਾਨੂੰ ਸ਼ੌਂਕ ਨਹੀਂ ਤਾਂ ਅੱਜ ਅਸੀਂ ਕਿੱਥੇ ਬੈਠੇ ਹਾਂ? ਅੱਜ ਕੋਈ ਧਰਨੇ ਤੇ ਬੈਠੇ ਹਾਂ। ਆਹ ਵਿਜੇ ਸਿੰਗਲਾ ਹੈ, ਹੁਣ ਕੱਲ੍ਹ ਨੂੰ ਉਹਦਾ ਘਰੋਂ ਹੈ। ਇਹ ਇਸੇ ਗੱਲ ਨੂੰ ਲੈ ਕੇ ਉਹ ਸਾਨੂੰ ਕੋਈ ਸ਼ੌਂਕ ਹੈ ਜੋ ਆਏ ਆਏ ਆਖਦੇ ਵੀ ਤੁਹਾਡਾ ਵਾਹਨ ਨਹੀਂ, ਕੋਈ ਹੱਤਿਆਚਾਰ ਨਹੀਂ ਹੁੰਦੀ, ਕੋਈ ਕੁੜੀ ਨਹੀਂ ਕਿਸੇ ਦੀ ਅਸੀਂ ਗੁੰਮ ਕਰਦੇ। ਜਿਵੇਂ ਮਾਖੇ ਤੋਂ ਤ- ਤਿੰਨ ਕੁੜੀਆਂ ਸੀਗੀਆਂ, ਇੱਕ ਬਾਗੀ, ਤਿੰਨ ਬਾਗੀਆਂ, ਤਿੰਨਾਂ ਦੇ ਵਿੱਚੋਂ ਰੱਲੇ ਪੜਨ ਆਉਂਦੀਆਂ ਸੀ, ਦੋ ਤਾਂ ਇਹ mansa ਤੋਂ ਪੁੱਠੀਆਂ ਮੁੜ ਗਈਆਂ, ਇੱਕ ਸਾਨੂੰ ਹਜੇ ਤੱਕ ਨਹੀਂ ਥਈ। ਹਜੇ ਤੱਕ ਉੱਥੇ ਸਾਡਾ ਜੋਗੇ ਥਾਣੇ ਮੂਹਰੇ ਧਰਨਾ ਚੱਲਦਾ। ਇੱਕ ਤੀਹ ਤਰੀਕ ਨੂੰ ਮੈਂ ਤੜਕੇ ਆਇਆ ਸੀ ਉੱਠ ਕੇ ਤੇ ਉਨੱਤੀ ਤਰੀਕ ਨੂੰ ਗਿਆ ਸੀ, ਜੋਗੇ ਥਾਣੇ ਮੂਹਰੇ ਸਾਡਾ ਧਰਨਾ ਚੱਲਦਾ। ਜੇ ਇਹੋ ਜਿਹੇ ਕੰਮ ਹੋਣ ਨਾ, ਸਾਨੂੰ ਕੀ ਸ਼ੌਂਕ ਹੈ ਥਾਣੇ ਮੂਹਰੇ ਰਾਤਾਂ ਕੱਟਣ ਦੀ ਬਈ? ਕੋਈ ਚਾਅ ਹੈ ਸਾਨੂੰ? ਸਾਡੇ ਜਵਾਕ ਨਹੀਂ, ਸਾਡੇ ਘਰੇ ਮ- ਸਾਨੂੰ ਮੰਜਾ ਬਿਸਤਰਾ ਨਹੀਂ ਮਿਲਦਾ, ਅਸੀਂ ਆਪਦੇ ਘਰੇ ਪਈਏ।
ਕਹਿੰਦੇ ਇਕੱਲਾ ਕਿਸਾਨ ਹੀ ਕਿਉਂ ਦੁਖੀ ਆ? ਕਹਿੰਦੇ ਹੋਰ ਵੀ ਲੋਕ ਕੰਮਕਾਰ ਕਰਦੇ, ਇਕੱਲੇ ਕਿਸਾਨਾਂ ਨੂੰ ਪ੍ਰੋਬਲਮ ਆ। ਦੂਜੇ ਪਾਸੇ ਕਿਸਾਨ ਇਹ ਕਹਿੰਦਾ ਅਸੀਂ ਦੇਸ਼ ਦੇ ਲਈ ਅਨਾਜ ਪੈਦਾ ਕਰਦੇ ਹਾਂ, ਦਿਨ ਰਾਤ ਮਰਦੇ ਹਾਂ।
ਹਾਂ, ਸਾਨੂੰ ਦੇਸ਼ ਦੇ ਲਈ ਅਨਾਜ ਪੈਦਾ ਕਰਦਾ, ਸਾਨੂੰ ਇਹ ਮਹਾਰਾਜ ਵੀ ਕਹਿੰਦੇ ਨੇ ਵੀ ਅੰਨਦਾਤਾ, ਇਹ ਦਾਤਾ ਕਹਿ ਕੇ ਸਾਨੂੰ ਕੱਲਾ ਅੰਨਦਾਤਾ ਕਹਿ ਕੇ ਫਸਲਾਂ ਸਾਡੀਆਂ ਲੁੱਟ ਲੈਂਦੇ ਨੇ, ਟੈਕਸ ਸਾਡੇ ਤੋਂ ਨਵੇਂ ਤੋਂ ਨਵੇਂ ਲੱਗਦੇ ਨੇ ਤੇ ਅ- ਅਸੀਂ ਜਾਈਏ ਕਿੱਧਰ? ਇਹਨਾਂ ਸਾਰੇ ਲੋਕਾਂ ਕੋਲੇ, ਹੋਰਾਂ ਕੋਲੇ, ਵਪਾਰੀਆਂ ਕੋਲੇ, ਸਾਰਿਆਂ ਕੋਲੇ ਮਣਾ ਮੂੰਹੇ ਪੈਸਾ ਹੈ। ਅਸੀਂ ਨੰਗ ਕਿਉਂ? ਸਾਡੀਆਂ ਕੁਰਕੀਆਂ ਕਿਉਂ? ਸ- ਕਦੇ ਬੈਂਕ ਕੁਰਕੀ ਲੈ ਕੇ ਆ ਜਾਂਦੇ, ਕਦੇ ਆੜ੍ਹਤੀਆ ਕੁਰਕੀ ਲੈ ਕੇ ਆ ਜਾਂਦਾ, ਕਦੇ ਕੋਈ, ਕਦੇ ਕੋਈ।
ਮੈਂ ਦੇਖਿਆ ਗਾ ਕਈ ਵਾਰੀ ਸੋਸ਼ਲ ਮੀਡੀਆ ਤੇ ਕਿਸਾਨਾਂ ਖਿਲਾਫ ਬੜੀ ਸ਼ਬਦ ਲਿਖੇ ਜਾਂਦੇ ਹੈਗੇ ਵੀ ਕਿਸਾਨ ਟਰੈਕਟਰ ਮਹਿੰਗੇ ਮਹਿੰਗੇ ਕਢਾ ਰਹੇ ਆ ਜਾਂ ਇਹ ਕਰ ਰਹੇ ਆ, ਕੀ ਆ ਮਸਲਾ?
ਕਿਸਾਨ ਟਰੈਕਟਰ ਮਹਿੰਗੇ ਪਹਿਲਾਂ ਵੀ ਸਾਨੂੰ ਸਰਦਾ ਸੀਗਾ, ਅਸੀਂ ਕਢਾਉਂਦੇ ਨਹੀਂ। ਪਹਿਲਾਂ ਤਾਂ ਇਹਨਾਂ ਨੇ ਦਿੱਤਾ ਤੇ ਸਾਨੂੰ ਤੀਹ ਕਿੱਲਿਆਂ ਤੇ ਟਰੈਕਟਰ, ਫੇਰ ਇਹਨਾਂ ਨੇ ਵੀਹ ਤੇ ਕਰਤਾ, ਫੇਰ ਇਹਨਾਂ ਨੇ ਦਸ ਤੇ ਕਰਤਾ, ਹੁਣ ਕਹਿੰਦੇ ਕੱਲਾ ਗੁੱਠਾ ਲਾ ਜੋ ਲੈ ਜਾਓ ਟਰੈਕਟਰ। ਇਹ ਸਾਨੂੰ ਬਦੋ ਬਦੀ ਜੇ ਚੀਜ਼ ਨਾ ਮਿ- ਸਾਡੇ ਪਿੰਡ 'ਚ ਹੁਣ ਉਹ ਨਹੀਂ ਗੀਆਂ, ਗੋਲੀਆਂ ਨਹੀਂ ਵਿਕਦੀਆਂ, ਸੀ ਐਲ ਗੋਲੀਆਂ ਹੁੰਦੀਆਂ, mansa ਬਣਦੀਆਂ ਹੁੰਦੀਆਂ, ਉਹ ਜਦੋਂ ਸਾਡੇ ਪਿੰਡ ਵਿਕਦੀਆਂ ਜਣਾ ਖਣਾ ਖਾਣ ਲੱਗ ਗਿਆ ਸੀਗਾ। ਹੁਣ ਉਹ ਜਦੋਂ ਵਿਕਦੀਆਂ ਨੇ ਕੋਈ ਨਹੀਂ ਖਾਂਦਾ ਗੋਲੀ। ਇਸੇ ਤਰ੍ਹਾਂ ਸਾਨੂੰ ਟਰੈਕਟਰ ਦਿੱਤੇ ਜਾਂਦੇ ਨੇ।
ਗੋਲੀ ਦੀ ਗੱਲ ਕੀਤੀ ਹੈ, ਨਸ਼ਾ ਕਿੰਨਾ ਕੁ ਚੱਲ ਰਿਹਾ? ਜਿਵੇਂ ਕਹਿੰਦੇ ਆ ਕਿ ਅਸੀਂ ਨਸ਼ੇ ਦੇ ਖਾਤਮੇ ਤੇ ਬਹੁਤ ਵੱਡੀ ਮੁਹਿੰਮ ਕੱਢਦੀ।
ਨਸ਼ਾ, ਇਹ ਜਿਹੜਾ ਨਸ਼ਾ, ਇਹ ਚਿੱਟਾ ਦੀ ਗੱਲ ਕਰੀਏ ਜੇ ਆਪਾਂ ਕੱਲੇ ਦੀ, ਜਿਹੜੀਆਂ ਦੂਜੀਆਂ ਗੋਲੀਆਂ ਨੇ ਜਾਂ ਘੋੜੇ ਖਾਂਦੇ ਨੇ ਲੋਕ ਜਾਂ ਹੋਰ, ਉਹ ਤਾਂ ਸਰਕਾਰ ਬਣਾਉਂਦੀ ਹੈ, ਇਹਨਾਂ ਦੀਆਂ ਫੈਕਟਰੀਆਂ 'ਚ ਬਣਦੀਆਂ ਨੇ। ਜਿਹੜਾ ਚਿੱਟੇ ਦੀ ਗੱਲ ਹੈ, ਇਹ ਇੱਕ ਸੈਂਖ ਹੀ ਹੈ। ਸਾਡੇ ਪਹਿਲਾਂ ਇੱਥੇ ਦੋ ਬੰਦੇ ਵੇਚਦੇ ਹੁੰਦੇ, ਦਲੀਪ ਪਸਾਰੀ ਤੇ ਕਲੀਆ ਪਸਾਰੀ। ਉਹ ਕਿਹਨੂੰ ਵੇਚਦੇ ਸੀ? ਉਹ ਇੱਕ ਕੰਟਰੋਲ ਤੇ ਵੇਚਦੇ ਸੀ। ਪਹਿਲਾਂ ਉਹਦੀਆਂ ਸ਼ਰਤਾਂ ਪੁੱਛਦੇ ਵੀ ਚਿੱਟੇ ਦੀਆਂ ਸ਼ਰਤਾਂ ਕੀ ਨੇ। ਉਹ ਜਾਂ ਤਾਂ ਸਾਧ ਦੱਸਦੇ ਜਾਂ ਜੋਗੀ ਦੱਸਦੇ ਉਹਦੀਆਂ ਸ਼ਰਤਾਂ, ਫਿਰ ਉਹਨਾਂ ਨੂੰ ਵੇਚਦੇ। ਉਹਦੀ ਜਾਂ ਤਾਂ ਸੱਪ ਵਾਲੀ ਦਵਾਈ ਬਣਾਉਂਦੇ, ਉਹ ਸਾਧ ਕੋਈ ਆਪਦੀਆਂ ਹੋਰ ਗੋਲੀ ਛਿੱਕਾ ਬਣਾ ਲੈਂਦੇ। ਹੁਣ ਇਹ ਜ- ਇਹ ਇਹ ਤਾਂ ਹੁਣ ਜਣੇ ਖਣੇ ਨੇ ਲਾਇਸੈਂਸ ਬਣਾ ਲਿਆ, ਜਣਾ ਖਣਾ ਵੇਚਣ ਲੱਗ ਗਿਆ, ਤੇ ਇਹ ਤਾਂ ਹੁਣ ਰੁਕਦਾ ਤਾਂ ਹੈ ਨਹੀਂ। ਇਹ ਕੋਈ ਅੱਜ ਦਾ ਨਹੀਂ ਵੀ ਕਾਂਗਰਸ ਨੇ ਚਲਾਇਆ ਜਾਂ ਝਾੜੂ ਵਾਲਿਆਂ ਨੇ ਚਲਾਇਆ, ਇਹ ਤਾਂ ਅੰਗਰੇਜ਼ਾਂ ਦੇ ਆਉਣ ਤੋਂ ਵੀ ਪਹਿਲਾਂ ਦਾ ਬਣਦਾ ਹੈ। ਚਿੱਟਾ ਤਾਂ ਸੈਂਖੀਆ ਜ਼ਹਿਰ ਤਾਂ ਉਦੋਂ ਦੀ ਤਿਆਰ ਹੁੰਦੀ ਹੈ।
ਕਾਫੀ ਤੁਹਾਡਾ ਤਜਰਬਾ ਹੈਗਾ ਖੇਤੀ ਦੇ ਵਿੱਚ ਵੀ, ਧਰਨਿਆਂ 'ਚ ਵੀ ਜਾਂਦੇ ਹੋਵੋਗੇ। ਜਿਹੜੀ ਸਰਕਾਰ ਨੂੰ ਚੁਣਿਆ ਹੁੰਦਾ, ਜਦੋਂ ਉਹੀ ਡਾਂਗਾ ਫੇਰਦੀ ਹੈਗੀ ਜਾਂ ਪੱਗਾਂ ਲੱਥੀਆਂ ਜਾਂਦੀਆਂ ਨੇ, ਤਾਂ ਉਦੋਂ ਮਨ ਕਿੰਨਾ ਕੁ ਦੁਖੀ ਹੁੰਦਾ? ਉਦੋਂ ਕੀ ਆਉਂਦਾ ਗਾ ਮਨ ਦੇ ਵਿੱਚ ਖਿਆਲ?
ਉਦੋਂ ਮਨ ਇੰਨਾ ਦੁਖੀ ਹੁੰਦਾ ਹੈ, ਕਦੇ ਤਾਂ ਡਾਕਟਰ ਲਾਇਆ ਕੋਈ? ਲਾਇਆ?
ਬਹੁਤ ਲਾਏ ਨਹੀਂ ਲਾਏ ਨੇ।
ਲਾਏ ਨਹੀਂ ਨਾ। ਜਿਹੜਾ ਡਾਕਟਰ ਹੱਥੀਂ ਲਾ ਕੇ ਉਹਨੂੰ ਵੱਢਣਾ ਪੈ ਜੇ, ਕਿੰਨਾ ਦੁੱਖ ਆਉਂਦਾ ਉਹਦੇ ਤੇ, ਜਾਂ ਆਪਦਾ ਧੀ ਪੁੱਤ ਜੰਮ ਕੇ ਉਹ ਕਬੇੜੇ ਕੰਮ ਕਰਨ ਲੱਗ ਜੇ, ਉਹਨੂੰ ਮਾਰਨਾ ਪੈ ਜੇ, ਕਿੰਨਾ ਦੁੱਖ ਆਉਂਦਾ। ਓਨਾ ਹੀ ਇਹ ਸਰਕਾਰ ਵੇਲੇ ਹੁੰਦਾ ਵੀ ਕਿੰਨੇ ਹਾਲੀਆਂ ਇਹ ਸਰਕਾਰ ਬਣਾਈ ਸੀਗੀ ਤੇ ਹੁਣ ਸਾਡੇ ਡ- ਇਹੀ ਡਾਂਗਾ ਮਾਰਦੀ ਹੈ, ਓਨਾ ਦੁੱਖ ਆਉਂਦਾ।
ਤੇ ਦੂਜਾ, ਹੁਣ ਫੇਰ ਵੋਟਾਂ ਆਉਣਗੀਆਂ, ਫੇਰ ਵੋਟਾਂ ਲੈਣ ਆਉਣਗੇ, ਫਿਰ ਸਪੀਡ ਚੈੱਕ ਹੋਊਗੀ ਲੀਡਰਾਂ ਦੀ, ਸਵਾਲ ਹੋਣਗੇ।
ਸਵਾਲ ਤਾਂ ਇਹੋ ਜਿਹੇ ਹੋਣਗੇ ਜਿਹੜੇ ਉਹਨਾਂ ਤੋਂ ਸੁਣੇ ਨਹੀਂ ਜਾਣੇ, ਇਹੋ ਜਿਹੇ ਸਵਾਲ ਕਸੂਤੇ ਹੋਣਗੇ, ਉਹਨਾਂ ਤੋਂ ਸੁਣੇ ਨਹੀਂ ਜਾਣੇ। ਨੰਬਰ ਇੱਕ ਤਾਂ ਉਹਨਾਂ ਨੂੰ ਅਸੀਂ ਪਿੰਡ 'ਚ ਨਹੀਂ ਵੜਨ ਦਿੰਦੇ। ਕੋਈ ਅਕਾਲੀ ਆ ਜੇ, ਕਾਂਗਰਸੀ, ਝਾੜੂ ਵਾਲੇ, ਉਹਨਾਂ ਨੂੰ ਅਸੀਂ ਕਹਿ ਦਿਆਂਗੇ ਵੀ ਅਸੀਂ ਤਾਂ ਹੁਣ ਯੂਨੀਅਨ 'ਚ ਰਲ ਕੇ ਭਾਈ ਸਾਰਾ ਪਿੰਡ ਜੇ ਜਿਹੜੀ ਯੂਨੀਅਨ ਚੰਗੀ ਲੱਗਦੀ ਵੀ ਉੱਧਰ ਵਗ ਜਾਓ। ਅਸੀਂ ਇਹ ਵੋਟਾਂ ਵਾਲੇ ਐਂ ਪਛਤਾਉਣਗੇ ਵੀ ਯਾਰ ਉਹੀ ਪਿੰਡ ਹੈ ਜਿੱਥੇ ਆਪਾਂ ਨੂੰ ਬਿਸਕੁਟਾਂ ਨਾਲ ਚਾਹ ਮਿਲਦੀ ਹੁੰਦੀ, ਚਾਹ ਨਾਲ ਬਿਸਕੁਟ ਮਿਲਦੇ ਹੁੰਦੇ, ਤੇ ਜਾਂ ਚਾਹ ਨਾਲ ਹੋਰ ਭੁਜੀਆ ਬਦਾਣਾ ਖੋਆ ਖੱਪਾ ਮਿਲਦਾ ਹੁੰਦਾ।
ਹੁਣ ਫਿਰ ਕੀ ਚਾਹ ਪਿਆਉਂ ਪਿਆਉਂ
ਆ ਬੈਠਾ ਮੇਰੇ ਮਗਰ, ਤੇਰਾਂ ਸੌ ਰੁਪਈਏ ਦੇ ਲਿਆਂਦੇ ਸੀ, ਪਤਾ ਨਹੀਂ ਕੀ ਲਿਆ ਬਿਸਕੁਟ, ਪਤਾ ਨਹੀਂ ਕੀ, ਸੱਤ ਹਜ਼ਾਰ ਲੱਗ ਗਿਆ ਸੀ ਇਹਦਾ।
ਸੱਤ ਹਜ਼ਾਰ ਲਾਇਆ ਸੀ, ਸੱਤ ਲਾਇਆ ਇੱਕ ਉਹਦੇ ਨਾਲ ਛੇ ਲਾਇਆ ਸੀ, ਸੱਤ ਹਜ਼ਾਰ ਲਾ ਲਿਆ।
ਝੂਠ ਨਹੀਂ ਮਾਰਾਂਗੇ ਅਸੀਂ, ਅਸੀਂ ਝੂਠ ਨਹੀਂ ਮਾਰਾਂ, ਝੂਠ ਨਹੀਂ ਮਾਰਾਂਗੇ। ਚਾਹ ਨਾਲ ਇਹਨਾਂ ਨੂੰ ਖੋਆ, ਰਸਗੁੱਲੇ, ਕਰੀਮ ਵਾਲੇ ਬਿਸਕੁਟ, ਉਹਨਾਂ ਦੇ ਸੰਨ 'ਚ ਕਰੀਮ ਜੀ ਨਹੀਂ ਹੁੰਦੀ ਇੱਕ ਲੱਗੀ ਬਿਸਕੁਟਾਂ ਦੇ, ਉਹੇ ਜਿਹੇ ਬਿਸਕੁਟ ਇਹਨਾਂ ਨੂੰ ਖਵਾਏ ਨੇ। ਤੇ ਇਹ ਉਲਟੇ ਹੁਣ ਸਾਨੂੰ ਨਾ ਸਾਡੇ ਘਰਾਂ ਚ ਆ ਕੇ ਉੱਥੇ ਦਸ ਵੀਹ ਬੰਦੇ ਸੱਦ ਕੇ ਉਹਨਾਂ ਨੂੰ ਵਰਗਲਾ ਕੇ ਤੁਸੀਂ ਵਾਹਣ ਦੇ ਦਿਓ, ਤੁਸੀਂ ਐਂ ਕਰ ਦਿਓ, ਮਤਲਬ ਕਿ ਧੋਖੇ ਤੇ ਸਾਨੂੰ ਧੋਖਾ ਕਰਨਾ।
ਹੁਣ ਵੀ ਖਵਾਉਂਗੇ ਬਿਸਕੁਟ ਚਾਹ ਨਾਲ?
ਹੁਣ ਚੱਜ ਨਾਲ ਖਵਾਵਾਂਗੇ, ਹੁਣ ਦੂਜੇ ਲੋਟ ਖਵਾਵਾਂਗੇ। ਹਾਂ, ਹੁਣ ਇਹਨਾਂ ਨੂੰ ਆਉਣ ਦੇ ਪਿੰਡ 'ਚ, ਹੁਣ ਦੂਜੇ ਲੋਟ ਉੱਥੇ ਫਲੇ 'ਚ ਖੜਾਂਗੇ ਜਾਂ ਇੱਥੇ ਖੜਾਂਗੇ ਵੀ ਭਾਈ ਆਹ ਸਿੱਧੀ ਸੜਕ ਲੰਘ ਜਾਓ, ਇਹ ਸੜਕ ਸਰਕਾਰੂ ਹੈ, ਸੜਕ ਤੇ ਤੁਹਾਨੂੰ ਰੋਕਦੇ ਨਹੀਂ। ਅਸੀਂ ਵੀ ਸੜਕ ਤੇ ਬਹਿੰਦੇ ਹਾਂ, ਧਰਨਾ ਲਾਉਂਦੇ ਹਾਂ, ਸਾਨੂੰ ਵੀ ਕੋਈ ਰੋਕਦਾ ਨਹੀਂ ਵੀ ਸਾਡੇ ਪਿੰਡ 'ਚ ਨਾ ਵੜੋ। ਇਹਦੇ ਆ ਵਿਜੇ ਸਿੰਗਲੇ ਦਾ ਤਾਂ ਸਾਡੇ ਕੋਲੇ ਹੋਰ ਵੀ ਇੱਕ ਸਬੂਤ ਹੈਗਾ। ਅਸੀਂ ਮੰਗ ਪੱਤਰ ਦੇਣ ਗਏ, ਸਾਡੇ ਪਿੰਡ ਦੇ ਕੋਈ ਪੰਜ ਛੇ ਸੌ ਬੰਦਾ, ਪੰਜ ਛੇ ਸੌ ਬੰਦੇ ਨੂੰ ਆਪ ਚੰਡੀਗੜ੍ਹ ਵਾ ਗਿਆ, ਸਾਥੋਂ ਮੰਗ ਪੱਤਰ ਨਹੀਂ ਸੁਣਿਆ। ਫਿਰ ਇਹ ਕੁਛ ਬਾਹਲਾ ਹੋਇਆ, ਜਦੋਂ ਸਾਡੇ ਪਿੰਡ 'ਚ ਵੜੋ ਅਸੀਂ ਕਿਵੇਂ ਵੜਨ ਦੇਵਾਂਗੇ? ਜਾਂ ਹੋਰ ਨੇ ਆਹ ਅਕਾਲੀ ਨੇ, ਆਹ ਸਾਡੇ ਬਾਹਰ ਕੀ ਬੈਠਾ ਕਬਾੜ ਦਾ ਸਮਾਨ, ਇਹਨੇ ਵੀ ਪਿੱਛੇ ਚੋਣਾਂ ਲੜੀਆਂ ਸੀ, ਇਹ ਆ ਕੇ ਕਹਿ ਨਹੀਂ ਸਕਦਾ ਵੀ ਮੈਂ ਤੁਹਾਡੇ ਨਾਲ ਆ, ਇਹਨੂੰ ਕਿਵੇਂ ਵੜਨ ਦੇਵਾਂਗੇ? ਜਾਂ ਹੋਰ ਜਿਹੜੇ ਕੋਈ ਆਪਣੇ ਕਾਂਗਰਸ ਵਾਲੇ ਨੇ, ਉਹ ਕਿਸੇ ਨੂੰ ਨਹੀਂ ਵੜਨ ਦਿੰਦੇ, ਅਸੀਂ ਪਿੰਡ ਚੋਂ ਉਹ ਕਰਾਂਗੇ।